ਡਾਕਟਰ ਸਾਹਿਬ ਥੋੜੀ ਤੁਹਾਡੇ ਅੱਗੇ ਬੇਨਤੀ ਹੈ ਕਿ ਸਾਡੇ ਸ਼ਹਿਰ ਦੇ ਪੇਸ਼ੈਂਟ ਬੜੇ ਪਰੇਸ਼ਾਨ ਹੋਏ ਇੱਥੇ ਆ ਕੇ। ਡਾਕਟਰ ਮਹਿਤਾ ਜੀ ਇੱਥੇ ਇਹਨਾਂ ਨੂੰ ਚੈੱਕ ਕਰਨ ਆਏ ਸੀ ਕਿਆ ਡਾਕਟਰ ਮਹਿਤਾ ਦੀ ਡਿਊਟੀ ਸੀਗੀ ਇੱਥੇ?
ਠੀਕ ਹੈ ਜੀ।
ਹਾਂਜੀ। ਨਾਈਟ ਡਿਊਟੀ ਤੇ ਕੌਣ ਸੀਗਾ ਜੀ?
ਡਾਕਟਰ ਮਹਿਤਾ ਜੀ।
ਮੈਡਮ ਕਹਿ ਰਹੇ ਹੈ ਕਿ ਡਾਕਟਰ ਮਹਿਤਾ ਜੀ ਡਿਊਟੀ ਕੱਢ ਦਿੱਤੀ ਗਈ ਹੈ ਤੇ ਤੁਹਾਡੀ ਲਾਈ ਗਈ ਹੈ।
ਲੈ, ਉਹ ਤਾਂ ਫਿਰ ਤਾਂ ਲਗਾਈ ਨਾ ਮੈਡਮ ਡਾਕਟਰ ਪੀਐਮਓ ਮੈਡਮ ਨੇ ਕਿਹਾ ਮੈਨੂੰ।
ਦੇਖੋ ਜਿਸ ਹਾਲਾਤਾਂ ਵਿੱਚ ਡਾਕਟਰ ਮਹਿਤਾ ਜੀ ਨੇ ਪੇਸ਼ੈਂਟ ਨੂੰ ਚੈੱਕ ਕੀਤਾ ਹੈ ਕਿਆ ਉਹ ਹਾਲਾਤ ਸਾਡੇ ਸ਼ਹਿਰ ਵਾਸਤੇ ਠੀਕ ਹੈ? ਡਾਕਟਰ ਸਾਹਿਬ ਪਲੀਜ਼ ਡਾਕਟਰ ਸਾਹਿਬ ਆਪਾਂ ਸਾਰੀ ਗੱਲ ਸਾਹਮਣੇ ਕਰ ਰਹੇ ਹਾਂ ਸ਼ਹਿਰ ਦੇ ਸਾਹਮਣੇ ਕਰ ਰਹੇ ਹਾਂ।
ਨਾ ਨਾ ਮੈਂ ਮੈਡਮ ਨੂੰ ਬੁਲਾ ਲਓ ਇਦਾਂ ਨਹੀਂ
ਆਪਾਂ ਸੱਚ ਦੀ ਗੱਲ ਕਰੀਏ। ਇੱਥੇ ਦੇ ਡਾਕਟਰ ਸਾਹਿਬ ਇੱਥੇ ਮੇਰੀ ਮੇਰੇ ਪਰਿਵਾਰ ਦਾ ਕੋਈ ਮੈਂਬਰ ਵੀ ਆ ਸਕਦਾ ਹੈ ਤੁਹਾਡੇ ਪਰਿਵਾਰ ਦਾ ਮੈਂਬਰ ਵੀ ਆ ਸਕਦਾ ਹੈ। ਜਿੰਨਾ ਕੰਡੀਸ਼ਨਾਂ ਵਿੱਚ ਡਾਕਟਰ ਸਾਹਿਬ ਨੇ ਆ ਕੇ ਪੇਸ਼ੈਂਟ ਨੂੰ ਦੇਖਿਆ ਹੈ ਕਿਆ ਉਹ ਸਾਡੇ ਵਾਸਤੇ ਠੀਕ ਹੈ? ਅਸੀਂ ਇੰਨੀ ਕਿਰਾਏ ਤੁਹਾਡੇ ਚਾਹੁੰਦੇ ਹਾਂ ਬਸ ਤੁਸੀਂ ਗਲਤ ਨਹੀਂ ਹੋ।
ਇਹ ਉਹਨਾਂ ਡਾਕਟਰ ਸਾਹਿਬ ਨੂੰ ਪੁੱਛੋ ਦੇਖੋ ਮੈਂ ਕੁਝ ਨਹੀਂ ਕਹਿ ਸਕਦਾ ਮੈਂ ਤਾਂ
ਤੁਸੀਂ ਫੇਰ ਮੌਕੇ ਤੇ ਆ ਕੇ ਡਾਕਟਰ ਸਾਹਿਬ ਦੀ ਜਗ੍ਹਾ ਤੇ ਆ ਕੇ ਇਲਾਜ ਕੀਤਾ ਹੈ।
ਮੈਂ ਸਿਸਟਰ ਨੂੰ ਪੁੱਛਿਆ ਮੈਂ ਮੌਕੇ ਤੇ ਇਹਨਾਂ ਉਹਨਾਂ ਡਰਿੰਕ ਕੀਤੀ ਤੇ ਇਹਨਾਂ ਨੇ ਕਿਹਾ ਤਾਂ ਮੈਨੂੰ ਡਿਊਟੀ ਨਹੀਂ ਕਰਨੀ।
ਡਾਕਟਰ
ਮੈਡਮਾਂ ਕਿਹਾ ਤਾਂ ਅਸੀਂ ਡਿਊਟੀ ਨਹੀਂ ਕਰਨੀ ਉਹਦੇ ਮੈਂ ਡਾਕਟਰ ਮਹਿਤੇ ਨਾਲ। ਗਲਤ ਹਰਕਤਾਂ ਨਾਲ ਲੇਡੀਜ਼ ਨਾਲ ਦੋ ਲੇਡੀਜ਼ ਇਹਨੂੰ ਗਲਤ ਹਰਕਤਾਂ ਨਾਲ ਦੇਖ ਰਿਹਾ ਸੀ ਡਾਕਟਰ ਮਹਿਤਾ। ਅਕਸਰ ਉਹ ਪਹਿਲੇ ਵੀ ਗਲਤੀਆਂ ਕਰਦਾ ਹੈ।
ਕਿਉਂਕਿ ਲੇਡੀਜ਼ ਨੇ ਮੈਨੂੰ ਖੁਦ ਬੋਲਿਆ।
ਇਹਨਾਂ ਨੇ ਮੈਡਮ ਨੇ ਕਿਹਾ ਤਾਂ ਮੈਂ ਡਿਊਟੀ ਨਹੀਂ ਕਰਨੀ ਫਿਰ ਕਿਉਂ ਲਾਈ ਜਾਂਦੀ ਡਿਊਟੀ?
ਭਾਜੀ ਇਹਨਾਂ ਦੀ ਸੁਣੋ
ਕਿਉਂਕਿ ਮੇਰੀ ਉਹ ਮੇਰੀ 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 ਵਾਈਫ ਹੈ।
ਤੇ ਦੇਖੋ ਬਈ ਦੇਖੋ ਦੇਖੋ ਇੱਕ ਮਿੰਟ। ਜਿਹੜਾ ਇੰਚਾਰਜ ਇੰਚਾਰਜ ਨਾਲ ਗੱਲ ਕਰੋ ਮੈਂ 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 ਤਾਂ ਮੈਨੂੰ ਤਾਂ ਡਿਊਟੀ ਕਿਹਾ ਆਪਾਂ ਡਿਊਟੀ ਕਰਦੇ ਹਾਂ।
ਡਾਕਟਰ ਸਾਹਿਬ ਤੁਹਾਡਾ ਕੋਈ ਫੋਲਟ ਨਹੀਂ ਹੈ ਤੁਸੀਂ ਤੇ ਫਿਰ ਮੌਕਾ ਸਾਂਭ ਰਹੇ ਹੋ ਮੈਡਮ ਬੁਲਾਓ ਇੰਚਾਰਜ ਨੂੰ
ਕਿਉਂ ਜੀ? ਮੈਨੂੰ ਆਪਾਂ ਨੂੰ ਡਿਊਟੀ ਦਾ ਕਿਹਾ
ਤੁਸੀਂ ਦੱਸੋ ਜੀ ਕੀ
ਡਾਕਟਰ ਸਾਹਿਬ
ਠੀਕ ਹੈ।
ਹੋਇਆ
ਤੁਹਾਡੇ ਵੱਲੋਂ ਕੋਈ ਕਮੀ ਨਹੀਂ ਹੈ ਅਸੀਂ ਫਿਰ ਬੇਨਤੀ ਕਰ ਰਹੇ ਹਾਂ
ਮੇਰੀ
ਇਹ ਸੁਣੋ ਉਹਨਾਂ ਦੀ ਗੱਲ
ਤੁਸੀਂ ਫਿਰ ਆ ਕੇ ਪੇਸ਼ੈਂਟ ਦਾ ਇਲਾਜ ਕੀਤਾ ਹੈ।
ਤੇ ਆਪਾਂ
ਬਟ ਜਿਨ੍ਹਾਂ ਨੇ ਆ ਕੇ ਇੱਥੇ ਪਰੇਸ਼ਾਨੀ ਕ੍ਰੀਏਟ ਕੀਤੀ ਹੈ ਕਿਆ ਉਹਦਾ ਕੋਈ ਤੁਹਾਡੇ ਵੱਲੋਂ ਕੋਈ ਬੁਲਾਓ ਮੈਡਮ ਨੂੰ ਪਲੀਜ਼
ਨਹੀਂ ਉਹ ਮੈਂ ਉਹ ਉਹ ਮੈਡਮ ਹੀ ਦੱਸ ਸਕਦੇ। ਦੇਖੋ ਮੈਂ ਜੇ ਇੰਚਾਰਜ ਜਿਹੜੇ ਉਹਨਾਂ ਨਾਲ ਗੱਲ ਕਰੋ।
ਡਾਕਟਰ ਸਾਹਿਬ ਤੁਹਾਡੇ ਤੇ ਤੁਸੀਂ ਆਏ ਹੋ ਇਲਾਜ ਕੀਤਾ ਕਰ ਰਹੇ ਹੋ। ਅਸੀਂ ਕਹਿੰਦੇ ਮੈਂ ਤਾਂ ਸ਼ਰਾਬ ਪੀ ਕੇ ਕਿਉਂ ਕਰਦਾ ਹਰ ਵਾਰੀ ਤਾਂ?
ਤੇ ਮੈਡਮ ਦੱਸਣਗੇ ਨਾ ਫਿਰ। ਜੇ- ਜਿਹੜਾ
ਚਲੋ ਦੱਸ ਨਹੀਂ
ਉਹ ਸਾਡੇ ਕੋਲ ਤੇ ਡਾਕਟਰ ਸਾਹਿਬ 100
ਇੰਚਾਰਜ ਹੈ
ਤੁਸੀਂ ਦੱਸੋ ਜੀ ਡਾਕਟਰ ਸਾਹਿਬ ਤੁਸੀਂ ਕੀ ਕੀਤਾ ਤੁਹਾਡੀ ਲੇਡੀ ਨਾਲ
ਕਿਲੋਮੀਟਰ ਦੇ ਲਾਗੇ ਹੋਸਪਿਟਲ ਹੀ ਕੋਈ ਨਹੀਂ ਹੈ।
ਜਿਹੜਾ
ਇਹਨੇ
ਭਾਜੀ ਤੁਸੀਂ ਦੱਸੋ ਤੁਹਾਨੂੰ ਕੀ ਗੱਲ ਹੋਈ ਹੈ
ਇੰਚਾਰਜ ਇੰਚਾਰਜ ਨਾਲ ਗੱਲ ਕਰੋ।
ਮੈਂ ਮੇਰੀ ਗੱਲ ਡਾਕਟਰ ਸਾਹਿਬ ਮੇਰੀ ਗੱਲ ਸੁਣੋ ਤੁਸੀਂ ਜਦੋਂ ਤੁਸੀਂ ਆਏ ਹੋ ਤੁਸੀਂ ਤੁਸੀਂ ਮੈਨੂੰ ਪਰਚੀ ਬਣਾ ਕੇ ਦੇ ਦਿੱਤੀ ਹੈ।
ਭਾਜੀ ਤੁਸੀਂ ਦੱਸੋ ਕੀ ਗੱਲ ਹੋਈ ਤੁਹਾਡੇ
ਜਦੋਂ ਡਾਕਟਰ ਜਦੋਂ ਆਫ ਹੈ ਬੰਦੇ ਆਫ ਹੈ ਡਾਕਟਰ ਸਾਹਿਬ ਮੈਂ ਤਾਂ ਡਾਕਟਰ ਸਾਹਿਬ ਆਫ ਨਾ ਤੇ ਕਿਉਂ ਫਿਰ ਐਂਟਰੀ ਕੀਤੀ ਨਾ ਐਮਰਜੈਂਸੀ ਵਿੱਚ ਆ ਕੇ? ਕੀ ਕੀ ਅਥਾਰਟੀ ਨਾਲ ਐਂਟਰੀ ਕਰਨ ਦੀ? ਜਦੋਂ ਤੁਸੀਂ ਡਿਊਟੀ ਡਿਊਟੀ
ਉਹ ਤਾਂ ਉਹ ਤਾਂ ਮੈਨੂੰ ਇੰਚਾਰਜ ਨੇ ਕਿਹਾ ਦੇਖੋ ਬਈ ਹਾਂ ਵੀ ਮਰੀਜ਼ ਦੇਖ ਲਓ ਤੇ ਫਿਰ ਮੈਂ- ਮੈਨੂੰ ਤਾਂ ਐਂਟਰੀ ਕਰਨੀ ਪੈਣੀ
ਜਦ ਉਹਨਾਂ ਡਰਿੰਕ ਕੀਤੀ ਪਈ ਮੇਰੇ ਮੇਰੀ ਵਾਈਫ ਮੇਰੀ ਬਾਹਰ ਆਈ ਪਈ ਸੀ।
ਉਹ ਚਲੋ ਉਹਦੇ ਕੋਲ ਗਲਤੀ ਹੋਈ ਹੈ ਉਹਦੇ ਕੋਲ ਗਲਤੀ ਹੋਈ ਹੈ ਆਪਾਂ ਕੋਈ ਨਹੀਂ ਸਵੇਰੇ ਗੱਲ ਕਰ
ਮੇਰੇ ਉਹ ਕਹਿੰਦੇ ਕਿ ਨਾ ਡਰਿੰਕ ਕੀਤੀ ਪਈ ਬੰਦੇ ਅੰਦਰ ਹੈ।
ਡਾਕਟਰ ਸਾਹਿਬ ਤੁਸੀਂ ਮੰਨਦੇ ਹੋ ਸ਼ਰਾਬ ਪੀਤੀ ਉਹਨੇ?
ਸਵੇਰੇ ਹਾਂ ਸਵੇਰੇ ਗੱਲ ਕਰ ਲਿਓ ਸਵੇਰੇ ਗੱਲ ਕਰ ਲਿਓ ਇਹ ਦੇਖੋ
ਸ਼ਰਾਬ ਪੀ ਕੇ ਹਰਕਤ ਕੀਤੀ ਇਹਨਾਂ ਨੂੰ ਗਲਤ ਦੇਖੋ ਮੈਡਮ ਨੇ ਕਿਹਾ ਤਾਂ ਡਿਊਟੀ ਨਹੀਂ ਕਰਨੀ ਅਸੀਂ ਉਹਨਾਂ ਨਾਲ। ਤੁਸੀਂ ਦੱਸੋ ਸ਼ਰਾਬ ਪੀਤੀ ਕਿ ਨਹੀਂ ਪੀਤੀ ਉਹਨਾਂ ਨੇ?
ਨਹੀਂ ਉਹ ਦੇਖੋ ਪਤਾ ਕੀ ਹੈ ਮੈਂ ਇਹਨਾਂ ਨੇ ਇਹ ਦੱਸਣਗੇ ਮੈਨੂੰ ਨਹੀਂ ਮੈਨੂੰ ਤਾਂ ਮਿਲਿਆ ਵੀ ਨਹੀਂ ਉਹ।
ਤੁਸੀਂ ਡਾਕਟਰ ਹੋ ਇਨ ਡਾਕਟਰ ਦੇ ਨਾਤੇ ਤੁਸੀਂ ਦੱਸੋ ਉਹਨੇ ਸ਼ਰਾਬ ਪੀਤੀ ਕਿ ਨਹੀਂ ਪੀਤੀ? ਮੈਡਮ ਨੇ ਕਿਹਾ ਸ਼ਰਾਬ ਪੀਤੀ ਤੁਸੀਂ। ਅਸੀਂ ਸਵੇਰੇ ਟੈਸਟ ਕਰਾਂਗੇ ਜੇ ਇਹਦੀ ਸ਼ਿਕਾਇਤ ਨਹੀਂ ਕੀਤੀ ਤਾਂ ਮੈਡੀਕਲ ਕਰਾਇਆ ਜਾਵੇ ਹੁਣ ਲਿਆ ਕੇ।
ਸਵੇਰੇ ਸਵੇਰੇ ਗੱਲ ਕਰ ਲਿਓ।
ਡਾਕਟਰ ਸਾਹਿਬ ਸਾਡੇ ਕੋਲ 100 100 ਕਿਲੋਮੀਟਰ ਦੇ ਲਾਗੇ ਹੋਸਪਿਟਲ ਕੋਈ ਨਹੀਂ ਹੈ
ਸਰਫੀ ਡਾਕਟਰ ਮੈਂ ਨੇ ਸ਼ਰਾਬ ਪੀਤੀ ਹੈ ਲੋਕਾਂ ਨੂੰ ਤੰਗ ਕਰਦਾ ਹੈ।
ਨਹੀਂ ਸਵੇਰੇ
ਇਹਦਾ ਮੈਡੀਕਲ ਕਰਾਓ ਲਿਆ ਕੇ ਨਹੀਂ ਲੇਡੀ ਨੂੰ ਤੰਗ ਕੀਤਾ ਹਰ ਗਲਤ ਹਰਕਤਾਂ ਦੇਖੇ ਬਾਹਰੋਂ ਆਈ ਦੀ ਲੇਡੀ।
ਤੁਸੀਂ ਨਾ ਕਰੋ ਤੁਸੀਂ ਸਹੀ ਹੋ ਤੁਹਾਡੇ ਕੋਲ ਕੋਈ ਕਮੀ ਨਹੀਂ ਹੈ।